ਪਹਿਲੇ ਦਿਨ ਮੇਰੇ ਵਿਆਹ ਨੂੰ ਜਦੋਂ ਸੀਗਾ ਤੇ ਉਹਦੇ ਪੱਗ ਨਹੀਂ ਬੰਨ੍ਹੀ ਹੋਈ ਸੀ।
ਹੂੰ, ਹੂੰ, ਹੂੰ।
ਕਿਸੇ ਨੇ ਉਹਨੂੰ ਲਿਖ ਕੇ ਦਿੱਤਾ, ਕਹਿੰਦਾ ਯਾਰ ਪੱਗ ਬੰਨ੍ਹ ਕੇ ਆਈਂ, ਸੋਹਣਾ ਲੱਗਦਾ ਤੂੰ।
ਅੱਛਾ।
ਦੂਜੇ ਦਿਨ ਫਿਰ ਉਹ ਪੱਗ ਬੰਨ੍ਹ ਕੇ ਆਇਆ ਸੀ।
ਚਮਕੀਲਾ ਹੈ।
ਹਾਂ, ਨੱਚਦਾ ਫਿਰੇ ਨਚਾਰਾ ਵਾਂਗੂ ਪਾ ਕੇ ਘੱਗਰੀ ਮੇਰੀ ਨੀ, ਇਹ ਗਾਣਾ ਚੱਲ ਰਿਹਾ ਸੀ।
ਅੱਛਾ।
ਉਹਨੇ ਸਿਰਫ ਡੇਢ ਦੋ ਕੁ ਮਿੰਟ ਬੰਦ ਕਰਤਾ ਤੇ ਜਦੋਂ ਦੇਖਿਆ ਵੀ ਕੋਈ ਨੁਕਸਾਨ ਨਹੀਂ ਹੋਇਆ, ਹਰੇਕ ਬੰਦਾ ਗਿਆ ਵੀ ਸਾਡੀ ਬੁੜੀ ਆਈ ਹੋਈ, ਸਾਡੀ, ਝਾੜ ਝਾੜ ਕੇ ਆਪਦੀਆਂ ਬੁੜੀਆਂ ਲੈ ਗਏ। ਫਿਰ ਉਹਨੇ ਕਿਹਾ ਵੀ, ਕਹਿੰਦਾ ਬੁੜੀਆਂ ਦੱਸ ਇੱਥੇ ਕੀ ਕਰਨਾ? ਕਹਿੰਦਾ ਤੂੰ ਘਰੇ ਕੰਮ ਨਹੀਂ ਕਰਿਆ ਜਾਂਦਾ ਹੈਗਾ। ਅਮਰਜੋਤ ਪ੍ਰੈਗਨੈਂਟ ਸੀਗੀ ਉਸ ਟਾਈਮ, ਉਹਨੇ ਬੈਠਣ ਨਹੀਂ ਦਿੱਤੀ, ਕਦੇ ਗਾਣੇ 'ਚ ਬੈਠੀ ਸੀ ਉਹ ਨਹੀਂ ਖੜੀ ਬਸ ਉਹਨੂੰ ਜਦੋਂ ਐ ਬੈਠਣ ਜੇ ਜਾਇਆ ਕਰੇ ਫਿਰ ਤੂੰਬੀ ਤੇ ਚੱਕ ਦਿਆ ਕਰੇ।
ਅੱਛਾ, ਅੱਛਾ, ਅੱਛਾ।
ਮੈਂ BA ਕਰਨ ਲੱਗੇ ਹੀ ਸੀ ਅਜੇ ਤੇ ਉਦੋਂ ਉਹਨਾਂ ਨੂੰ ਬਸ ਕਹਿੰਦੇ ਵੀ ਐਂ ਕਰਕੇ ਵੀ ਵਿਆਹ ਕਰਨਾ।
ਹੂੰ, ਹੂੰ,
ਫਿਰ ਮੈਂ ਕਿਹਾ ਮੈਂ ਤਾਂ ਚਮਕੀਲਾ ਲਵਾਉਂਗਾ, ਬਾਪੂ ਵੀ ਕਹਿੰਦਾ ਚੱਲ ਲਵਾ ਦੂੰਗਾ।
ਹੂੰ। ਅੱਛਾ।
ਫਿਰ ਅਸੀਂ 4-5 ਵਾਰੀ ਅੱਗੇ ਕੀਤਾ ਵਿਆਹ, ਫਿਰ ਦੋ ਖਾੜੇ ਲਾਏ ਉਹਨਾਂ ਨੇ 4-4 ਹਜ਼ਾਰ 'ਚ ਉਦੋਂ।
ਹੂੰ। ਅੱਛਾ।
ਤੇ ਬੜਾ ਮੈਂ ਸਾਰਾ ਮਸਤੂਆਣਾ ਕਾਲਜ ਸੀ ਜਿਹੜਾ, ਮੇਰੇ ਸਹੁਰੇ ਲਿੱਦੜਾਂ ਨੇ, ਸਾਰਾ ਮਸਤੂਆਣਾ ਕਾਲਜ ਉੱਥੇ ਸੀਗਾ।
ਮਤਲਬ ਅੱਛਾ ਜੀ। ਓਕੇ। ਮਲੋਟ ਦੇ ਕੋਲ ਜਿਹੜਾ ਮਸਤੂਆਣਾ?
ਨਹੀਂ, ਜਿਹੜਾ ਮਸਤੂਆਣਾ ਸੰਗਰੂਰ ਦੇ ਨਾਲ ਹੈ, ਸੰਗਰੂਰ ਦੇ ਨਾਲ ਹੈ।
ਅੱਛਾ, ਸੰਗਰੂਰ ਕੋਲ ਜਿਹੜਾ ਹੈਗਾ।
ਉੱਥੇ ਫਿਰ ਮੈਨੂੰ ਲੱਗਦਾ ਵੀ ਕੋਈ ਵੀ ਕਾਲਜ ਦਾ ਬੰਦਾ ਨਹੀਂ ਸੀ ਰਿਹਾ, ਪ੍ਰੋਫੈਸਰ ਕੀ ਸਾਰੇ ਕੀ ਸਟੂਡੈਂਟ ਕੀ, ਹਾਂ ਪੂਰਾ ਜਾਣੀ ਕਿ ਵੀ ਇੱਕ ਸੱਭਿਆਚਾਰਕ ਮੇਲਾ ਹੀ ਸੀ।
ਮਤਲਬ ਵਿਆਹ ਕੀ ਮੇਲਾ ਹੀ ਸੀ। ਨਹੀਂ, ਉਹ ਚਮਕੀਲੇ ਨੂੰ ਤੁਸੀਂ ਨੇੜਿਓਂ ਦੇਖਿਆ ਹੈ, ਮਤਲਬ
ਹਾਂ, ਬਹੁਤ ਚੰਗਾ ਸੀ। ਜਾਣੀ ਕਿ ਮੈਨੂੰ ਕਹਿੰਦਾ ਉਹਨੇ ਵੀ ਫਿਰ ਇੱਕ ਕਹਿੰਦਾ ਯਾਰ ਉਧਰੋਂ ਸਾਈ ਆਈ ਹੋਈ ਸੀ ਮਾੜੀ ਮੋਟੀ ਜੀ, ਹੂੰ ਹਾਂ ਜੀ ਹੋਈ ਹੋਈ ਸੀ।
ਅੱਛਾ, ਅੱਛਾ।
ਉਹ ਕਹਿੰਦਾ ਯਾਰ ਇਹ ਬੰਦੇ ਕਿੰਨੇ ਗੇੜੇ ਮਾਰ ਗਏ, ਵੀ ਮੈਂ ਇਹਨਾਂ ਦੀ ਖਾੜੇ ਲਾਉਂਗਾ। ਫਿਰ 3 ਖਾੜੇ ਲਾਏ।
ਅੱਛਾ, ਤਿੰਨ ਅਖਾੜੇ ਲਾਏ।
ਹਾਂਜੀ, ਇੱਕ ਮੇਰੇ ਸਾਡੂ ਦੇ ਵਿਆਹ 'ਚ ਵੀ ਦੂਜੇ ਦਿਨ ਲੱਗਿਆ ਸੀ।
ਅੱਛਾ, ਅੱਛਾ। ਕਿਵੇਂ ਦਾ ਸੁਭਾਅ ਸੀ? ਚਲੋ ਤੁਸੀਂ ਚਮਕੀਲੇ।
ਬੜਾ ਵਧੀਆ ਸੁਭਾਅ ਸੀ ਜੀ ਉਹਦਾ। ਇੱਕ ਪਹਿਲੇ ਦਿਨ ਮੇਰੇ ਵਿਆਹ ਨੂੰ ਜਦੋਂ ਸੀਗਾ ਤੇ ਉਹਦੇ ਪੱਗ ਨਹੀਂ ਬੰਨ੍ਹੀ ਹੋਈ ਸੀ।
ਹੂੰ, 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 ਹੂੰ,
ਕਿਸੇ ਨੇ ਉਹਨੂੰ ਲਿਖ ਕੇ ਦਿੱਤਾ, ਕਹਿੰਦਾ ਯਾਰ ਪੱਗ ਬੰਨ੍ਹ ਕੇ ਆਈਂ, ਸੋਹਣਾ ਲੱਗਦਾ ਤੂੰ।
ਹੂੰ। ਅੱਛਾ।
ਦੂਜੇ ਦਿਨ ਫਿਰ ਉਹ ਪੱਗ ਬੰਨ੍ਹ ਕੇ ਆਇਆ ਸੀ।
ਚਮਕੀਲਾ ਹੈ।
ਹਾਂ, ਕੋਠਾ ਡਿੱਗ ਪਿਆ ਸੀਗਾ, ਕੋਠਾ ਡਿੱਗ ਪਿਆ ਸੀ।
ਅੱਛਾ,
ਅਸੀਂ ਡਰੀਏ ਵੀ ਕਹਿਣਗੇ ਯਾਰ ਇਹਨਾਂ ਦਾ ਮਨਸੌਣੇ ਵਿਆਹ ਨੇ, ਵੀ ਕਿਤੇ ਵੀ ਕੋਈ ਯਾਰ 19 21 ਹੋ ਗਈ, ਕੋਈ ਡੈਥ ਡੁੱਥ ਹੋ ਗਈ, ਕਹਿਣਗੇ ਯਾਰ ਮਾੜੇ ਕਰਮ ਵਾਲੇ ਨੇ।
ਅੱਛਾ। ਹੂੰ, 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 ਹੂੰ।
ਅਸੀਂ ਭਾਈ ਅਸੀਂ ਇਸ ਤਰ੍ਹਾਂ ਬੈਠੇ ਵੀ ਚਲੋ ਸ਼ੁਕਰ ਕਰਾ, ਝਾੜ ਝਾੜ ਕੇ ਬੁੜੀਆਂ ਆਪਦੀਆਂ ਲੋਕ ਲਿਜਾਈ ਗਏ,
ਅੱਛਾ, ਅੱਛਾ।
ਕਿਉਂਕਿ ਕੱਚਾ ਥੱਲੇ ਤੂੜੀ ਸੀ, ਥੱਲੇ ਤੂੜੀ ਸੀ, ਉੱਤੇ ਇਕੱਠ ਬਾਹਲਾ ਸੀ।
ਹੂੰ, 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 ਹੂੰ।
ਗਾਣਾ ਚੱਲਦਾ ਸੀ, ਅਮਲੀ ਤੋੜ ਲਿਆਇਆ ਸੁੱਖਾ, ਮਰ ਜਾਣਾ ਖਾ ਗਿਆ ਰੁੱਖਾ, ਬੰਨਦਾ ਫਿਰੇ ਹਨੇਰੀ ਨੀ, ਨੱਚਦਾ ਫਿਰੇ ਨਚਾਰਾ ਵਾਂਗੂ ਪਾ ਕੇ ਘੱਗਰੀ ਮੇਰੀ ਨੀ, ਇਹ ਗਾਣਾ ਚੱਲ ਰਿਹਾ ਸੀ।
ਅੱਛਾ। ਹੂੰ। ਅੱਛਾ, ਅੱਛਾ।
ਉਹਨੇ ਸਿਰਫ ਡੇਢ ਦੋ ਕੁ ਮਿੰਟ ਬੰਦ ਕਰਤਾ ਤੇ ਜਦੋਂ ਦੇਖਿਆ ਵੀ ਕੋਈ ਨੁਕਸਾਨ ਨਹੀਂ ਹੋਇਆ, ਹਰੇਕ ਬੰਦਾ ਗਿਆ ਵੀ ਸਾਡੀ ਬੁੜੀ ਆਈ ਹੋਈ, ਸਾਡੀ, ਝਾੜ ਝਾੜ ਕੇ ਆਪਦੀਆਂ ਬੁੜੀਆਂ ਲੈ ਗਏ।
ਹੂੰ, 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 ਹੂੰ।
ਫਿਰ ਉਹਨੇ ਕਿਹਾ ਵੀ, ਕਹਿੰਦਾ ਬੁੜੀਆਂ ਦੱਸ ਇੱਥੇ ਕੀ ਕਰਨਾ?
ਅੱਛਾ। ਅ, ਅ, ਹੂੰ।
ਕਹਿੰਦਾ ਤੂੰ ਘਰੇ ਕੰਮ ਨਹੀਂ ਕਰਿਆ ਜਾਂਦਾ ਹੈਗਾ। ਯਾਨੀ ਕਿ ਫੱਕਰ ਬੰਦਾ ਸੀਗਾ ਤੇ ਮੈਨੂੰ ਯਾਨੀ ਕਿ ਵੀ
ਮਤਲਬ ਉਹਨੇ ਸੱਚ ਗਾਇਆ, ਜੋ ਤੁਸੀਂ ਸਮਝਦੇ ਹੋ ਚੀਜ਼ ਨੂੰ, ਜੋ ਸੱਚਾਈ ਹੈਗੀ ਸੀ ਉਹ ਗਾਉਂਦਾ ਸੀ, ਪਰ ਬਹੁਤ।
ਅੱਜ ਦੇ ਉਸ ਟਾਈਮ ਦਾ ਉਹ ਮੂਸੇ ਵਾਲਾ ਸੀ। ਮੈਂ ਤੁਹਾਨੂੰ ਦੱਸਦਾ ਵੀ ਸਾਰੇ ਜਿੰਨੇ ਵੀ ਕਲਾਕਾਰ ਸੀ ਉਸਨੇ ਵਿਹਲੇ ਕਰਤੇ ਸੀਗੇ, ਮੱਖੀਆਂ ਮਾਰਨ ਲੱਗੇ।
ਅੱਛਾ ਜੀ। ਅੱਛਾ।
ਤੇ ਉਹ ਮੈਨੂੰ ਉਹਦੇ ਨੇੜੇ ਹੀ ਉਹਦੇ ਦਫ਼ਤਰ ਸੀ ਕੁਲਦੀਪ ਪਾਰਸ ਦਾ।
ਹੂੰ, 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 ਹੂੰ,
ਹਾਂ, ਕੁਲਦੀਪ ਪਾਰਸ ਦਾ ਸੀਗਾ, ਪਤਾ ਨਹੀਂ ਹੋਰ ਕਿਹੜਾ ਸੀ, ਸੰਦੀਲਾ ਉਹਨਾਂ ਦਾ ਸੀਗਾ।
ਹਾਂ ਹਾਂ ਹਾਂ।
ਉਹ ਬਾਹਰ ਬੈਠਦੇ ਕਹਿੰਦੇ 2500 ਚ ਕਰਾ ਦਿੰਦੇ ਆ ਤੁਹਾਨੂੰ।
ਅੱਛਾ।
ਵੀ ਮਹਾ ਨਾ ਕਰਨਾ ਤਾਂ ਚਮਕੀਲੇ ਹੀ ਕਰਨਾ। ਤੇ ਉਦੋਂ ਸਾਰਾ ਜਨੂਨ ਜੇ ਨਹੀਂ ਹੁੰਦਾ, ਜਿਵੇਂ ਚੜ੍ਹਾਈ ਜਿਹਦੀ ਜਿਹਦੀ ਚੜ੍ਹਾਈ ਆ ਉਹਨੂੰ ਲੋਕ ਪਸੰਦ ਕਰਦੇ ਨੇ।
ਹਾਂਜੀ ਹਾਂਜੀ, ਜੀ ਜੀ
ਹੁਣ ਮੂਸੇ ਵਾਲਾ ਦੀ ਆ, ਜੇ ਹੁਣ ਮੂਸੇ ਵਾਲਾ ਹੁੰਦਾ ਵੀ ਮੇਰਾ ਵਿਆਹ ਹੁੰਦਾ, ਮੈਂ ਮੂਸੇ ਵਾਲੇ ਨੂੰ ਲਵਾਉਣਾ ਸੀ।
ਜੀ ਜੀ ਜੀ। ਹੂੰ। <laughs> ਦੂਜਾ।
ਨਾਲੇ ਚਮਕੀਲਾ ਲਵਾਉਣਾ ਵੀ ਕਿਸੇ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ ਉਸ ਟਾਈਮ 'ਚ, ਨਾਲੇ ਉਸ ਸਮੇਂ 'ਚ ਮੈਸ ਆਉਂਦੀ ਸੀ 4000 ਦੀ ਜਿਹੜੀ ਅੱਜ
ਬਿਲਕੁਲ ਜੀ, ਬਿਲਕੁਲ। ਉਸ ਸਮੇਂ ਕਿਹੜੇ 1900 ਕਦੋਂ ਦੀ ਗੱਲ ਤੁਸੀਂ ਦੱਸ ਰਹੇ ਹੋ?
88 ਦੀ।
1988 ਗੱਲ ਹੈ, ਉਦੋਂ ਮੇਰੇ ਹਿਸਾਬ ਦੇ ਨਾਲ ਤੇ ਕਿੱਲੇ ਦੀ ਜ਼ਮੀਨ, ਕਿੱਲੇ ਦਾ ਰੇਟ ਇਹੀ ਹੁੰਦਾ ਸੀ, 70-80 ਹਜ਼ਾਰ ਦਾ ਕਿੱਲਾ ਹੁੰਦਾ ਸੀ ਉਸ ਸਮੇਂ।
ਹਾਂਜੀ, ਹਾਂ,
ਤੇ ਤੁਸੀਂ 4 ਜਾਂ ਜਦੋਂ ਕਿੱਲਾ ਲਵਾਇਆ, ਮਤਲਬ ਚਮਕੀਲਾ ਲਵਾਇਆ ਉਹਦਾ।
ਚਮਕੀਲਾ ਲਵਾਇਆ, ਹਾਂ।
ਕੀ ਬਾਤ ਹੈ।
ਔਰ ਉਹਨੇ ਅਮਰਜੋਤ ਪ੍ਰੈਗਨੈਂਟ ਸੀਗੀ ਉਸ ਟਾਈਮ, ਉਹਨੇ ਬੈਠਣ ਨਹੀਂ ਦਿੱਤੀ, ਕਦੇ ਗਾਣੇ 'ਚ ਬੈਠੀ ਸੀ ਉਹ ਨਹੀਂ ਖੜੀ ਬਸ ਉਹਨੂੰ ਜਦੋਂ ਐ ਬੈਠਣ ਜੇ ਜਾਇਆ ਕਰੇ ਫਿਰ ਤੂੰਬੀ ਤੇ ਚੱਕ ਦਿਆ ਕਰੇ।
ਅੱਛਾ। ਅੱਛਾ ਜੀ। ਅੱਛਾ।
ਔਰ ਇੰਨਾ ਦੇਖ ਲਿਆ ਕਰੋ ਵੀ
ਚਲਦੇ ਗਾਣੇ 'ਚ ਚਾਹ ਪੀਂਦੇ ਮੈਂ ਵੇਖਿਆ ਪਿੱਛੇ ਇੱਕ ਉਹ ਹੋ ਰਹੀ ਸੀ, ਕਹਿੰਦੇ ਬਸ ਨਾਲੇ ਚਾਹ ਪੀਤੀ ਨਾਲੇ ਗਾਣਾ ਬੋਲੀ ਜਾਣਾ, ਕਹਿੰਦੇ ਐ ਨਹੀਂ ਕਿਸੇ ਕਹਿੰਦੇ।
ਉਹ ਬੈਠਣ ਤਾਂ ਉਹਨੇ ਦਿੱਤੀ ਨਹੀਂ ਸੀ। ਨਾਲੇ ਇੱਕ ਹੋਰ ਸੁਣੋ, ਉਸ ਟਾਈਮ 'ਚ ਸਾਜ਼ਾਂ ਨਾਲ ਉੱਪਰ ਸੀ ਉਹ।
ਹੂੰ
ਅੱਜ ਕੱਲ੍ਹ ਤਾਂ ਸਾਜ਼ ਨੇ ਉੱਪਰ, ਇਹ ਸਾਜ਼ਾਂ ਦੇ ਸਿਰ ਤੇ ਗਾਉਂਦੇ ਨੇ, ਕੰਪਿਊਟਰ ਦੇ ਸਿਰ ਤੇ ਆਵਾਜ਼ਾਂ ਜਿਹੀਆਂ ਕਰ ਲੈਂਦੇ ਨੇ, ਪਰ ਉਹ ਬੰਦਾ ਨਾ ਮੈਕ ਨੂੰ ਇੰਨੀ ਦੂਰ ਹੁੰਦਾ ਸੀ, ਮੈਕ ਨੂੰ ਪਾੜਨ ਵਾਲਾ ਕਰ ਦਿੰਦਾ ਸੀ।
ਹੂੰ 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 ਹੂੰ।
ਅਸਲ ਗਾਇਕੀ ਉਹ ਸੀ ਮੈਂ ਕਹਿਣਾ।
ਅੱਛਾ ਅੱਛਾ।
ਅੱਜ ਕੱਲ੍ਹ ਦੇ ਤਾਂ ਇੰਨਾ ਇੰਨਾ ਸ਼ੋਰ ਹੁੰਦਾ, ਸਿਰ ਦੁਖਣ ਲੱਗ ਜਾਂਦਾ। ਜੇ ਪੈਲਸ ਚ ਲਾ ਦਈਏ ਨਾ ਨਵੇਂ ਗਾਇਕਾਂ ਨੂੰ ਤਾਂ ਹੋਰ ਵੀ ਸਿਰ ਦੁਖਣ ਲੱਗਦਾ।
ਹੂੰ ਹੂੰ ਹੂੰ।
ਪਰ ਉਹ ਉਹਦੇ 'ਚ ਰਸ ਹੁੰਦਾ ਸੀਗਾ, ਬੰਦਾ ਉੱਠ ਕੇ ਨਹੀਂ ਕੋਈ ਜਾ ਸਕਦਾ ਸੀਗਾ।
ਉਦੋਂ ਤਾਂ ਢੋਲਕੇ ਜਗ੍ਹਾ ਤੇ ਆ ਹੁੰਦੇ ਸੀ ਆਪਣੇ ਘੜੇ ਹੁੰਦੇ ਸੀ, ਘੜਿਆਂ ਤੇ ਉਹ ਮੁੰਦਰੀਆਂ ਪਾ ਕੇ ਉਹ ਆਵਾਜ਼ਾਂ ਕੱਢਦੇ ਸੀ ਜ਼ਬਰਦਸਤ।
ਢੋਲਕੀ ਬਾਜਾ ਹੁੰਦਾ ਸੀਗਾ। ਹਾਂ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਮੈਂ ਪੰਜਵੀਂ ਛੇਵੀਂ ਕਲਾਸ 'ਚ ਸੀਗਾ, ਪੰਜਵੀਂ ਛੇਵੀਂ ਕਲਾਸ 'ਚ ਉਦੋਂ ਮੈਂ ਚਮਕੀਲਾ ਦੇਖਿਆ ਸੀ, ਛਿੰਦੇ ਨਾਲ ਆਇਆ ਸੀ, ਸਾਡੇ ਪਿੰਡ ਆਇਆ ਸੀ।
ਹੂੰ। ਅੱਛਾ ਅੱਛਾ।
ਉਹਨੇ ਉੱਥੇ ਉਹਦਾ ਛਿੰਦੇ ਦਾ ਅਖਾੜਾ ਸੀਗਾ, ਸਾਡੇ ਪਿੰਡ ਵਿਆਹ 'ਚ ਬਰਾਤ 'ਚ ਆਇਆ ਸੀ।
ਹੂੰ ਹੂੰ
ਉਹਨੇ ਇੱਕ ਦੋ ਗਾਣੇ ਗਾਏ ਸੀ।
ਹੂੰ।
ਉਦੋਂ ਸਾਨੂੰ ਬੜਾ ਵਧੀਆ, ਯਾਰ ਇਹ ਨਵਾਂ ਜਿਹਾ ਮੁੰਡਾ, ਇਹਨੂੰ ਟਾਈਮ ਨਹੀਂ ਦੇ ਰਿਹਾ ਇਹ ਵੀ ਆਪਣਾ ਛਿੰਦਾ।
ਅੱਛਾ। ਆਹੋ, ਉਹਨਾਂ ਦੇ ਚੇਲੇ ਸੀ।
ਹਾਂ, ਉੱਥੇ ਤੁਹਾਨੂੰ ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ। <chuckles>
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ, ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ।
ਜੀ। ਹੂੰ ਹੂੰ।
ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਜਦੋਂ ਜਵਾਕ ਦੇਖਦੇ ਹੁੰਦੇ ਉਦੋਂ ਉਹਨੇ ਸਾਨੂੰ ਗਾਲਾਂ ਕੱਢੀਆਂ, ਕਹਿੰਦਾ ਭੱਜ ਭੈਣਾਂ ਦੀਆਂ ਗਾਲਾਂ ਕੱਢੀਆਂ।
ਹਾਂ ਹਾਂ।
ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ।
ਆਹੋ, ਹਾਂ।
ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਵੀ ਉਹਦਾ ਬਦਲਾ ਲੈਣਾ।
ਕਾਲ ਕਰ।
ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ, ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਅੱਛਾ।
ਉਹਦੇ ਤੇ ਨਾ ਅਸੀਂ ਸਾਰੇ ਲੈ ਕੇ ਆ ਗਏ, ਕਿਸੇ ਨੇ ਡੀਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ, ਐਨ ਲੈਣਾ ਤੋਂ ਲਾ ਕੇ ਆਲੇ ਦਾਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਚਲੋ ਉਦੋਂ ਬਾਅਦ ਮੈਨੂੰ ਛਿੰਦਾ ਮਿਲਿਆ, ਸ਼ਮਸ਼ੇਰ ਸੰਧੂ ਦੇ ਬੇਟੇ ਦਾ ਵਿਆਹ ਸੀ, ਉੱਥੇ ਮੈਨੂੰ ਛਿੰਦਾ ਮਿਲਿਆ।
ਹੂੰ। ਬਿਲਕੁਲ।
ਕਹਿੰਦਾ ਯਾਰ ਮੈਂ ਤੇਰਾ ਬੜਾ ਵੱਡਾ ਫੈਨ ਆ। ਮੈਂ ਕਿਹਾ ਭਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਫੈਨ ਆ।
ਮੈਂ ਕਿਹਾ ਕੋਈ ਤੁਹਾਨੂੰ ਯਾਦ ਹੋਣਾ, ਤੁਸੀਂ ਸਾਡੇ ਪਿੰਡ ਈਲਵਾਲ ਲੱਗੇ ਸੀ।
ਅੱਛਾ ਜੀ।
ਹਾਂ, ਮੈਂ ਤੁਹਾਡੇ ਪਿੰਡ ਕਾਫੀ ਅਖਾੜੇ ਲਾਏ ਨੇ। ਮੈਂ ਕਿਹਾ ਤੁਹਾਡੀ ਐਂਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਉਹ ਮੈਂ ਪਾਈਆਂ ਸੀ। ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ, ਓਏ ਉਹ ਤੂੰ ਐ? ਓਏ ਕਹਿੰਦਾ, ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ ਵੀ ਯਾਰ ਇਹੀ ਜੀ ਮੇਰੀ ਕਿਹਦੇ ਨਾਲ ਦੁਸ਼ਮਣੀ ਸੀ ਵੀ ਜਿਹਨੇ ਮੇਰੀ ਗੱਡੀ ਦਾ ਨਕਸ਼ਾ ਹੀ ਬਦਲਤਾ ਹੈ। ਮੈਂ ਉਹਨੂੰ ਕਿਹਾ, ਮੈਂ ਤੁਸੀਂ ਸਾਨੂੰ ਗਾਲ ਕੱਢੀ ਸੀ ਤੇ ਅਸੀਂ ਉਹਦਾ ਬਦਲਾ ਲਿਆ ਸੀ।
ਅੱਛਾ।
ਉਹ ਕਹਿੰਦਾ ਯਾਰ, ਕਹਿੰਦਾ ਕਿਆ ਬਾਤ ਹੈ, ਕਹਿੰਦਾ ਫਿਰ ਉਹਨੂੰ ਮੈਂ ਦੱਸਿਆ, ਵਿਚਾਰਾ ਖੁਸ਼ ਵੀ ਬਹੁਤ ਹੋਇਆ।
ਹੂੰ ਹੂੰ
ਮੈਂ ਕਿਹਾ ਉਦੋਂ ਸਾਨੂੰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਸਾਰੇ। ਆਪਾਂ ਨੂੰ ਕਿਸੇ ਵੀ ਸਿੰਗਰ ਨੂੰ ਜਾਂ ਕਲਾਕਾਰ ਨੂੰ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਣਾ ਚਾਹੀਦਾ।
ਹੂੰ ਹੂੰ।